ਨਹੀਂ ਨਹੀਂ ਹੈਗਾ ਪੰਦਰਾਂ ਮਿੰਟ।
ਪੰਦਰਾਂ ਮਿੰਟ ਤੱਕ ਉਹ ਬਾਈਟ ਤੇ ਰੱਖੀ।
ਮਹੱਲੇ ਵਾਲਿਆਂ ਨੇ ਛਡਾਇਆ ਕਰਕੇ ਘੱਟੋ ਘੱਟ ਪੱਚੀ ਤੀਹ ਬੰਦੇ ਸੀ।
ਉਹਨਾਂ ਨੇ ਆਪ ਵੀ ਫੜਿਆ ਦੋਨਾਂ ਜਣਿਆਂ ਨੇ, ਦੋ ਤਿੰਨ ਜਣੇ।
ਉਹ ਆਪ ਹੀ ਲੱਗੇ ਸੀ ਦੋਵੇਂ ਜਣੇ ਜਿਨ੍ਹਾਂ ਦਾ ਕੁੱਤਾ।
ਰੌਲਾ ਸੁਣ ਕੇ ਹੋਰ ਵੀ ਬਾਹਰ ਆ ਗਏ ਗਲੀ ਵਾਲੇ ਸਾਰੇ।
ਕਿੰਨੀ ਕੁ ਉਮਰ ਦਾ ਹੋਣਾ ਇਹ ਕੁੱਤਾ?
ਪਤਾ ਨਹੀਂ ਭਾਜੀ, ਉਹ ਖੜੇ ਜੀ।
ਕੀ ਹੋਇਆ ਕੀ ਸੀਗਾ?
ਬਸ ਆਪਣੀ ਗਲੀ ਵਿੱਚੋਂ ਆਪਣੇ ਘਰ ਨੂੰ ਜਾ ਰਹੀ ਸੀਗੀ, ਅਚਾਨਕ ਕੁ- ਦਰਵਾਜ਼ਾ ਖੁੱਲਿਆ ਤਾਂ ਕੁੱਤੇ ਨੇ ਭੱਜ ਕੇ ਆ ਕੇ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਮੇਰੀ ਲੱਤ ਨੂੰ ਫੜਿਆ, ਲੱਤ ਤੇ ਉਹਦਾ ਗ੍ਰਿਪ ਨਹੀਂ ਬਣਿਆ ਤਾਂ ਉਹਨੇ ਮੇਰੀ ਬਾਂਹ ਨੂੰ ਫੜ ਲਿਆ।
ਕਿੰਨੀ ਦੇਰ ਤੱਕ ਇਹਨੇ ਤੁਹਾਨੂੰ ਬਾਈਟ ਕਰੀ ਰੱਖਿਆ?
ਘੱਟੋ ਘੱਟ ਦਸ ਪੰਦਰਾਂ ਮਿੰਟ ਨੂੰ ਬਾਈਟ ਕਰਕੇ ਰੱਖਿਆ, ਉਹ ਛੱਡ ਨਹੀਂ ਸੀ ਰਿਹਾ ਹੈਗਾ। ਕਾਫੀ ਲੋਕਾਂ ਨੇ ਆ ਕੇ ਫਿਰ ਉਹਨੂੰ ਕੁੱਤੇ ਨੂੰ ਇੱਕ ਨੇ ਮਾਰਨਾ ਵੀ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਖੁਦ ਵੀ, ਜਿਹੜੇ ਘਰ ਜਿਨ੍ਹਾਂ ਦਾ ਕੁੱਤਾ ਸੀ, ਉਹਨਾਂ ਨੇ ਆ ਕੇ ਕੁ- ਕੁੱਤੇ ਨੂੰ ਮੂੰਹ ਉਹਦਾ ਖੋਲ ਰਹੇ ਸੀ, ਪਰ ਕੁ- ਕੁੱਤਾ ਛੱਡ ਹੀ ਨਹੀਂ ਸੀ ਰਿਹਾ ਹੈਗਾ ਬਾਂਹ।
ਕਿਹੜਾ ਕੁੱਤਾ ਕਿਹੜਾ ਸੀ ਜੀ?
ਕੁੱਤਾ ਪਿਟਬੁਲ।
ਪਿਟਬੁਲ ਸੀ। ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ ਬਾਰਾਂ ਸਾਢੇ ਬਾਰਾਂ ਵਜੇ ਦਾ।
ਆਓਗੇ ਇੱਕ ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ ਸੀ ਸੀ ਐਮ ਸੀ ਬੈਂਕ ਤੋਂ ਘਰ ਨੂੰ ਜਾ ਰਹੀ ਸੀ ਮੈਂ।
ਸੀ ਐਮ ਸੀ ਬੈਂਕ ਤੋਂ ਜਾ ਰਹੀ ਘਰੇ।
ਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲੀ ਸੀਗੀ।
ਅੱਛਾ, ਕਹਿੰਦੇ ਬੜੇ ਸਾਰੇ ਲੋਕਾਂ ਨੇ ਛੁਡਾਇਆ, ਕਿੰਨੇ ਕੁ ਲੋਕ ਇਕੱਠੇ ਹੋ ਗਏ ਸੀ?
ਘੱਟੋ ਘੱਟ ਦਸ ਪੰਦਰਾਂ ਜਣੇ ਇਕੱਠੇ ਹੋ ਗਏ।
ਤੁਸੀਂ ਪੈਦਲ ਸੀਗੇ ਜਾਂ ਐਕਟਿਵਾ ਤੇ
ਜ਼ਿਆਦਾ ਹੀ ਹੋਣਾ ਜੀ।
ਨਹੀਂ, ਮੈਂ ਪੈਦਲ ਸੀ।
ਸੀ?
ਅੱਛਾ, ਫਿਰ ਪਹਿਲਾਂ ਵੀ ਕਦੀ ਕੁੱਤੇ ਨੇ ਕਿਸੇ ਨੂੰ ਵੱਢਿਆ?
ਇਹ ਤ- ਪਹਿਲਾਂ ਤਾਂ ਨਹੀਂ ਪਤਾ, ਪਰ ਲੰਘਦੇ ਤੇ ਪਰ ਕੁੱਤੇ ਗਲੀਆਂ 'ਚ ਵੈ- ਵੈਸੇ ਹੀ ਬਹੁਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇਗੇ।
ਪਹਿਲਾਂ ਤਾਂ ਨਹੀਂ ਪਤਾ ਭਾਜੀ, ਲੰਘਦੇ ਇੱਥੋਂ ਕੁੱਤੇ ਭੌਂਕਦੇ ਆ ਗਲੀਆਂ 'ਚ। ਅਵਾਰਾ ਕੁੱਤੇ ਹੀ ਬਹੁਤ ਫਿਰਦੇ ਉੱਧਰ ਤਾਂ।
ਤੇ ਹੁਣ ਜਿਹੜਾ ਓਨਰ ਆ, ਉਹ ਕੀ ਕਹਿੰਦੇ?
ਓਨਰ ਸਾਡੇ ਤੋਂ ਮਾਫੀ ਮੰਗ ਰਿਹਾ, ਕਹਿ ਰਿਹਾ ਵੀ ਮਾਫ ਕਰ ਦਿਓ, ਵੀ ਗਲਤੀ ਹੋ ਗਈ ਸਾਡੇ ਤੋਂ।
ਵੀ ਗਲਤੀ ਹੋ ਗਈ।
ਤੇ ਹੁਣ ਕਿਸ- ਕਿਤੇ ਨਾ ਕਿਤੇ ਮੰਨ ਲਓ ਅੱਜ ਤੁਹਾਨੂੰ ਕੱਟਿਆ, ਕੱਲ੍ਹ ਨੂੰ ਕੋਈ ਬੱਚਾ ਵੀ ਆ ਸਕਦਾ
ਪਰ
ਕਿਸੇ ਬੱਚੇ ਨੂੰ ਵੀ।
ਵਾ।
ਹਾਂਜੀ, ਮੇਰੇ ਅਸੀਂ ਬੱਚੇ, ਮੈਂ ਉੱਧਰੋਂ ਸਕੂਲੋਂ ਛੱਡ ਕੇ ਵੀ ਆਉਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਬੱਚੇ ਉਸ
ਭਾਜੀ ਬੱਚੇ ਹੁੰਦੇ ਸਾਡੇ ਨਾਲ, ਅੱਜ ਬੱਚਿਆਂ ਨੂੰ ਛੁੱਟੀ ਸੀਗੀ। ਅੱਜ ਬੱਚਿਆਂ ਨੂੰ ਛੁੱਟੀ, ਬੱਚੇ ਘਰੇ ਸੀ, ਨਾਲ ਬੱਚੇ ਹੁੰਦੇ ਆ ਇਸ ਟਾਈਮ।
ਮਤਲਬ ਜੇ ਤੁਸੀਂ ਅਹ, ਜੇ ਛੁੱਟੀ ਨਾ ਹੁੰਦੀ, ਬੱਚੇ ਤੁਹਾਡੇ ਨਾਲ ਹੁੰਦੇ।
ਕੁਛ ਵੀ ਹੋ ਸਕਦਾ, ਬੱਚੇ ਨੂੰ ਵੀ ਫੜ ਸਕਦਾ ਜੀ।
ਬੱਚਿਆਂ ਨੂੰ ਵੈਸੇ ਅਸੀਂ ਘਰ ਛੱਡ ਕੇ ਚਲੇ ਗਏ ਵੀ ਮੈਂ ਹੁਣੀ ਆ ਜਾਂਦੀ, ਪਰ
ਅੱਜ ਬੱਚਿਆਂ ਨੂੰ ਛੁੱਟੀ ਸੀ ਸਕੂਲ ਤੋਂ।
ਅੱਛਾ ਜੀ।
ਵੈਸੇ ਬੱਚੇ ਮੇਰੇ ਸਕੂਲ ਉਹੀ ਰਾਹ ਆ ਸਾਡੇ ਘਰ ਤੋਂ।
ਸਾਡਾ ਉਹੀ ਰਾਹ, ਮੇਨ ਰਾਹ।
ਇਹ ਕਿੰਨੇ ਕਿੰਨੇ ਕੁ ਕਿੰਨੀ ਕੁ ਬਾਈਟਸ ਹੋ ਗਈ ਤੁਹਾਡੇ ਬਾਂਹ ਤੇ?
ਘੱਟੋ ਘੱਟ ਭਾਜੀ ਜ਼ਿਆਦਾ ਨਹੀਂ ਤੇ ਦਸ ਬਾਰਾਂ ਦੰਦ ਆ ਭਾਜੀ।
ਦਸ ਬਾਰਾਂ ਜਗ੍ਹਾ ਤੇ ਉਹਨੇ ਕੱਟ ਲਿਆ।
ਹਾਂਜੀ, ਦਸ ਬਾਰਾਂ ਦੰਦ
ਹਾਂਜੀ, ਜ ਕਾਫੀ।
ਤੇ ਹੁਣ
ਲੱਗੇ ਹੋਏ ਆ।
ਤੁਹਾਨੂੰ ਕਹਿੰਦੇ ਕਿ ਘਸੀੜ ਕੇ ਲੈ ਗਿਆ ਤੁਹਾਨੂੰ?
ਨਹੀਂ ਨਹੀਂ, ਘਸੀਟ ਕੇ ਕੁਛ ਨਹੀਂ ਲਿਆ ਗਿਆ।
ਘਸੀਟਿਆ ਨਹੀਂ ਗਿਆ ਭਾਜੀ।
ਅਮ, ਇਹ ਨਹੀਂ, ਬਸ ਉਹਨਾਂ ਨੇ ਮੈਨੂੰ ਇੱਕੋ ਹੀ ਪਕੜ ਕੇ ਰੱਖਿਆ ਕੁੱਤੇ ਨੇ। ਮੈਂ ਖੁਦ ਹੀ ਛਡਾਉਣ ਦੀ ਮਾਰੀ ਇੱਧਰ ਉੱਧਰ ਹੋ ਰਹੀ ਸੀਗੀ, ਪਰ ਫਿਰ ਉਨ- ਉਹਨਾਂ ਨੇ,
ਅੱਛਾ ਜੀ।
ਤੇ ਹੁਣ।
ਕੁੱਤੇ ਦੇ ਮਾਲਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਛਡਾਉਣ ਦੀ, ਫਿਰ ਉਹਨਾਂ ਨੇ ਛਡਾਇਆ ਗਾ।
ਤੇ ਡਾਕਟਰ ਕੀ ਕਹਿੰਦੇ ਜੀ ਇਹ ਬਾਈਟਸ ਦੇਖ ਕੇ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਕਪਿਲ ਹੈ।
ਕਪਿਲ ਜੀ, ਇੱਕ ਤੁਹਾਡਾ ਡੌਗ ਹੈ ਆਪਣਾ ਪਿਟਬੁਲ।
ਅਮੈ American bull sir, American bull ਹੈ ਜੀ।
ਹਾਂਜੀ, ਉਹ ਉਹਨੇ ਕਿਸੇ ਲੇਡੀਜ਼ ਨੂੰ ਵੱਢਿਆ, ਕੀ ਕਹਿਣਾ?
ਸਰ ਉਹ ਗਲਤੀ ਨਾਲ ਸਰ ਹੋਇਆ ਸੀ, ਡੈਡੀ ਨੇ ਗਲਤੀ ਨਾਲ ਦਰਵਾਜ਼ਾ ਖੋਲ੍ਹਤਾ ਸੀ ਅਤੇ ਉਹ ਚੀਕਾਂ ਮਾਰਨ ਲੱਗ ਗਈ ਸੀ, ਉਹ ਬਾਹਰ ਨਿਕਲ ਗਿਆ ਸੀ, ਹੋਰ ਕੁਛ ਨਹੀਂ ਸਰ।
ਅੱਛਾ ਜੀ।
ਹਾਂਜੀ, ਗਲਤੀ ਮੇਰੇ ਤੋਂ ਹੋਈ, ਮੈਂ ਮੰਨਦਾ ਕਿ ਮੇਰਾ ਡੋਗ ਨੇ ਬਾਈਟ ਕੀਤਾ, ਮੈਂ ਹੱਥ ਜੋੜ ਕੇ ਮਾਫੀ ਮੰਗਦਾ।